ਹਾਂਜੀ ਭਾਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਤਰਸੇਮ ਸਿੰਘ ਏਕਲਗੱਡਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ੋਨ ਖਡੂਰ ਸਾਹਿਬ।
ਸ਼ੰਭੂ ਬਾਡਰ ਦੇ ਉੱਤੇ ਖੜੇ ਆ ਤੇ ਕਿਸਾਨ ਅੰਦੋਲਨ ਵੱਲੋਂ ਜਿਹੜੀ ਆ ਅਪੀਲ ਕੀਤੀ ਗਈ ਆ ਕਿ 30 ਤਰੀਕ ਨੂੰ ਜਿਹੜਾ ਪੰਜਾਬ ਬੰਦ ਦਾ ਸੱਦਾ, ਸੋ ਤੁਹਾਡਾ ਕੀ ਕਹਿਣਾ ਉਹਦੇ ਬਾਰੇ?
ਹਾਂਜੀ, ਇਹ ਪੂਰਾ ਪੰਜਾਬ, ਭਾਰਤ ਹੀ ਬੰਦ ਰਹੇਗਾ ਤੇ ਵੱਧ ਚੜ੍ਹ ਕੇ ਸਾਰੇ ਅਪੀਲ ਕੀਤੀ ਜਾਂਦੀ ਆ ਸਾਰਿਆਂ ਨੂੰ, ਦੁਕਾਨਦਾਰ, ਫੜ੍ਹੀ ਵਾਲਿਆਂ, ਰੇਹੜੀ ਵਾਲਿਆਂ ਨੂੰ, ਜੋ ਵੀ ਆ ਵੀ ਇਹਨੂੰ ਪੂਰੇ ਆਪਾਂ ਭਰਵਾਂ ਹੁੰਗਾਰਾ ਦੇਣਾ ਵਾ, ਬਿਲਕੁਲ ਪੰਜਾਬ ਬੰਦ ਰੱਖਣਾ ਵਾ। ਇਹ ਜਿਹੜੀਆਂ ਰੇਲਾਂ ਵਿੱਚ ਰੋਕੀਆਂ ਜਾਣੀਆਂ ਵਾ, ਇਹ ਸਾਰਾ ਹੀ ਸਾਰਿਆਂ ਨੂੰ ਇਹੋ ਸੱਦਾ ਦਿੱਤਾ ਜਾਂਦਾ ਕਿ ਤਕੜੇ ਹੋ ਕੇ ਵੱਧ ਚੜ੍ਹ ਕੇ ਦੋਵਾਂ ਫੋਰਮਾਂ ਦਾ ਸਾਥ ਦਿਓ ਤੇ ਵੱਧ ਚੜ੍ਹ ਕੇ ਲੜਾਈ ਜਿਹੜੀ ਲੰਮੀ ਆਪਣੀ ਸ਼ੰਭੂ ਦੀ, ਖਨੌਰੀ ਦੀ, ਡੱਲੇਵਾਲ ਸਾਹਿਬ ਜਿਹੜੇ ਮਰਨ ਵਰਤ ਤੇ ਬੈਠੇ ਆ, ਆਪਾਂ ਨੂੰ ਜਥੇਬੰਦੀਆਂ ਦਾ ਸਾਥ ਦੇਣਾ ਚਾਹੀਦਾ। ਪਿੰਡਾਂ ਸ਼ਹਿਰਾਂ ਵਾਲਿਆਂ ਨੂੰ, ਸਾਰੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਤਕੜੇ ਹੋ ਕੇ ਜਥੇਬੰਦੀ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਕੀ ਸ਼ੁਭ ਨਾਮ ਜੀ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਇਕਾਈ ਪ੍ਰਧਾਨ ਗੁਰਵਿੰਦਰ ਸਿੰਘ ਮੀਆਂਵਿੰਡ ਬੇਨਤੀ ਕਰ ਰਿਹਾ ਜੀ। ਸਮੂਹ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ 30 ਤਰੀਕ ਨੂੰ ਜਿਹੜਾ ਦੋ ਫੋਰਮਾਂ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਉਹਨੂੰ ਪੂਰਨ ਤੌਰ ਤੇ ਸਮਰਥਨ ਦਿੱਤਾ ਜਾਵੇ। ਜਿੰਨੇ ਵੀ ਵੀਰ ਕੋਈ ਦੁਕਾਨਦਾਰ ਨੇ, ਰੇਹੜੀ ਵਾਲੇ ਨੇ, ਫੜ੍ਹੀ ਵਾਲੇ ਨੇ ਜਾਂ ਕੋਈ ਵੀ ਕਾਰੋਬਾਰੀ ਆ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ 30 ਤਰੀਕ ਨੂੰ ਜਿਹੜਾ 7 ਵਜੇ ਤੋਂ 4 ਵਜੇ ਤੱਕ ਦਾ ਪੰਜਾਬ ਬੰਦ ਦਾ ਜਾਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਉਹ 'ਤੇ ਵੱਧ ਚੜ੍ਹ ਕੇ ਕਿਸਾਨਾਂ ਦਾ ਸਾਥ ਦਿਓ, ਕਿਉਂਕਿ ਜਿਸ ਬੰਦੇ ਨੂੰ ਕਿਸੇ ਸਬਜ਼ੀ ਦੀ ਜ਼ਰੂਰਤ ਆ, ਉਹਨੇ ਚਾਹੇ 4 ਵਜੇ ਆਣ ਕੇ ਤੁਹਾਡੇ ਕੋਲ ਖਰੀਦੇ, ਉਹਨੇ ਤੁਹਾਡੀ ਉਹ ਦਿਹਾੜੀ ਪੈ ਹੀ ਜਾਣੀ ਆ, ਉਹ ਤੁਹਾਡੀ ਖਰੀਦ ਹੋ ਹੀ ਜਾਣੀ ਆ। ਜਦੋਂ ਕਰੋਨਾ ਦੇ ਦੌਰਾਨ ਸਭ ਕੁਝ ਬੰਦ ਸੀਗਾ, ਕੋਈ ਚੀਜ਼ ਵੀ, ਕੋਈ ਪੱਤਾ ਵੀ ਨਹੀਂ ਸੀ ਹਿਲਦਾ, ਉਦੋਂ ਵੀ ਜਿਸ ਬੰਦੇ ਦੇ ਜੋ ਚੀਜ਼ ਵਿਕਣੀ ਆ, ਚਾਹੇ ਕਿਸੇ ਨੂੰ ਪਿਆਜ਼ ਦੀ ਲੋੜ ਆ, ਕਿਸੇ ਨੂੰ ਖੰਡ ਦੀ ਲੋੜ ਆ, ਉਹ ਚਾਹੇ ਰਾਤ ਜਾਂਦਾ ਸੀ, ਚਾਹੇ ਕਿਸੇ ਵੇਲੇ ਸਵੇਰ ਜਾਂਦਾ ਸੀ, ਉਹ ਚੀਜ਼ ਖਰੀਦ ਕੇ ਲਿਆਉਂਦਾ ਸੀਗਾ। ਜਿਸ ਬੰਦੇ ਨੂੰ ਜਿਸ ਚੀਜ਼ ਦੀ ਜ਼ਰੂਰਤ, ਉਹਨੇ ਉਹ ਖਰੀਦ ਹੀ ਲੈਣੀ ਆ। ਤੁਸੀਂ ਇਹ ਮਤ ਸੋਚੋ ਕਿ ਸਾਨੂੰ ਉਸ ਦਿਨ ਕੋਈ ਘਾਟਾ ਪਊਗਾ, ਘਾਟਾ ਨਹੀਂ ਪੈਂਦਾ। ਜੋ ਕੁਦਰਤ ਨੇ ਦੇਣਾ, ਜੋ ਹੱਥਾਂ ਦੀਆਂ ਲਕੀਰਾਂ 'ਚ ਲਿਖਿਆ, ਉਹ ਮਿਲ ਹੀ ਜਾਣਾ। ਸੋ ਬੇਨਤੀ ਕਰਦੇ ਹਾਂ ਵੀ ਸਾਰੇ ਵੀਰ ਵੱਧ ਚੜ੍ਹ ਕੇ, 6-7 ਘੰਟੇ ਦੇ ਨਾਲ ਕਿਸੇ ਨੂੰ ਕੋਈ ਘਾਟਾ ਨਹੀਂ ਪੈਣਾ, ਪਰ ਇਹ ਆ ਵੀ ਸਭ ਪੂਰੇ ਦੀ ਪੂਰੀ ਜਿੰਨੇ ਲੋਕ ਆ ਇਕੱਠੇ ਹੋ ਜਾਣਗੇ ਤੇ ਇਹ ਸੈਂਟਰ ਸਰਕਾਰ ਦੀਆਂ ਤੇ ਸੂਬਾ ਸਰਕਾਰ ਦੀਆਂ ਅੱਖਾਂ ਖੁੱਲ੍ਹ ਜਾਣਗੀਆਂ, ਕਿਉਂਕਿ ਇਹ ਜਿਹੜੇ ਆ ਹਕੂਮਤ ਜਿਹੜੀ ਰਾਜ ਕਰਦੀ, ਆਮ ਲੋਕਾਂ ਤੇ ਰਾਜ ਕਰਦੀ ਆ, ਪਰ ਜੇ ਲੋਕ ਹੀ ਖੜੇ ਹੋ ਗਏ ਉੱਠ ਕੇ ਤੇ ਰਾਜ ਇਹਨਾਂ ਨੇ ਭੇਡਾਂ ਬੱਕਰੀਆਂ ਤੇ ਕਰਨਾ। ਸੋ ਵੀਰੋ, ਸਾਥ ਦਿਓ ਡਟ ਕੇ। ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਜਿੰਦਾਬਾਦ।